ਤੇ ਮਹਾਰਾਜ ਨੇ ਮੋਰਚਾ ਹੀ ਫਤਿਹ ਕਰਤਾ ਜੀ, ਗੁਜਰਾਤ ਵਾਲਾ ਵੀ ਕਰਤਾ ਤੇ ਲੁਧਿਆਣਾ ਵਾਲਾ ਵੀ ਕਰਤਾ।
ਵਿਰੋਧੀਆਂ ਨੇ ਬੜਾ ਜ਼ੋਰ ਲਗਾਇਆ ਜੀ, ਉੱਥੇ ਜਾ ਕੇ ਧਰਨੇ ਪ੍ਰਦਰਸ਼ਨ ਵੀ ਕੀਤੇ, ਬਹੁਤ ਜ਼ੋਰ ਲੱਗਿਆ ਜੀ ਉਹਨਾਂ ਦਾ ਵੀ, ਫੇਰ ਵੀ ਨਤੀਜੇ ਨੇ ਜਿਹੜੇ ਉਹ ਚੜ੍ਹਦੀ ਕਲਾ ਵਾਲੇ ਹੀ ਆਏ ਜੀ।
ਉਹਨਾਂ ਨੂੰ ਇਹ ਕਹਿ ਦਿਓ ਵੀ 6.5 ਸਾਲ ਤੱਕ ਝਾਕਿਓ ਵੀ ਨਾ, 6.5 ਸਾਲ ਸਾਡੇ ਪਏ ਨੇ, ਅੱਗੇ ਵੀ ਅਸੀਂ ਕੰਮ ਕਰਾਂਗੇ, ਲੋਕਾਂ ਨੇ ਸਾਨੂੰ ਫਿਰ ਫਤਵਾ ਦੇਣਾ। ਸੋ ਆਮ ਆਦਮੀ ਪਾਰਟੀ ਜਿੰਦਾਬਾਦ ਆ, ਜਿੰਦਾਬਾਦ ਰਹੂ।
ਪੰਜਾਬ ਦਾ ਜਿਹੜਾ ਨਕਸ਼ਾ ਜਿਹੜਾ ਹੈ ਉਹ ਬਦਲੂਗਾ ਬਹੁਤ। ਜਿਹੜੇ ਹੁਣ ਤੱਕ ਕੰਮ ਨਹੀਂ ਹੋਏ, ਇਦਾਂ ਦੇ ਕੰਮ ਹੋ ਚੁੱਕੇ ਨੇ ਪਹਿਲਾਂ ਵੈਸੇ, ਪਰ ਤੇ ਹੋਰ ਬਹੁਤ ਵੱਡੇ ਲੈਵਲ ਦੇ ਉੱਪਰ ਕੰਮ ਜਿਹੜੇ ਆ ਹੋਣ ਜਾ ਰਹੇ ਆ।
ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਸੀ, ਅਸੀਂ ਕੰਮਾਂ ਦੇ ਆਧਾਰ ਤੇ ਹੀ ਵੋਟ ਮੰਗੀ ਆ ਵੀ। ਸੋ ਲੋਕਾਂ ਨੇ ਫਤਵਾ ਦਿੱਤਾ, 11,000 ਦੀ ਲੀਡ, ਵੱਡੀ ਲੀਡ ਆ।
ਲੁਧਿਆਣਾ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਭਾਦਸੋਂ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਨਾਭਾ ਤੋਂ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਦੇ ਭਰਾ Kapil Mann ji, Deepa Ramgarh chairman market committee ਅਤੇ ਸੈਂਕੀ ਜੀ ਇੱਥੇ ਜਸ਼ਨ ਮਨਾਏ ਜਾ ਰਹੇ ਨੇ। ਗੱਲਬਾਤ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਹਾਰਾਜ ਨੇ ਮੋਰਚਾ ਹੀ ਫਤਿਹ ਕਰਤਾ ਜੀ, ਗੁਜਰਾਤ ਵਾਲਾ ਵੀ ਕਰਤਾ ਤੇ ਲੁਧਿਆਣਾ ਵਾਲਾ ਵੀ ਕਰਤਾ। ਬਹੁਤ ਵੱਡੀ ਜਿਹੜੀ ਆ ਫਾਈਟ ਸੀਗੀ, ਕਿਉਂਕਿ ਸ਼ਹਿਰੀ ਇਲਾਕਾ ਸੀਗਾ, ਪਰ ਆਮ ਆਦਮੀ ਪਾਰਟੀ ਦੇ ਯੋਧਿਆਂ ਨੇ ਲਗਾਤਾਰ ਇਦਾਂ ਧੁੱਪ ਦੇ ਵਿੱਚ, ਕੜਕਦੀ ਧੁੱਪ 'ਚ ਮਿਹਨਤ ਕੀਤੀ ਆ। ਤੇ ਸਾਡੇ ਸੀਐਮ ਭਗਵੰਤ ਮਾਨ ਜੀ, ਸਾਡੀ ਸਾਰੀ ਪਾਰਟੀ ਦੀ ਹਾਈ ਕਮਾਂਡ ਕੇਜਰੀਵਾਲ ਸਾਹਿਬ, ਸਾਡੇ ਸਾਰੀ ਆਮ ਆਦਮੀ ਪਾਰਟੀ ਨੇ ਉੱਥੇ ਜਾ ਕੇ ਸੇਵਾ ਕੀਤੀ ਆ ਤੇ ਨਤੀਜੇ ਤੁਹਾਡੇ ਸਾਹਮਣੇ ਆ। ਅਰੋੜਾ ਜੀ ਜਿਹੜੇ ਆ ਵੱਡੀ ਲੀਡ ਦੇ ਨਾਲ, ਕਿਉਂਕਿ ਉੱਥੇ ਫਾਈਟ ਜਿਹੜੀ ਆ ਚੌਗਣੀ ਸੀਗੀ, ਚੌਤਰਫਾ ਜਿਹੜੀ ਆ ਫਾਈਟ ਸੀਗੀ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਜਿਹੜੀ ਹੈ ਲੀਡ ਲੈ ਕੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕਰ ਰਹੀ ਹੈ ਪਾਰਟੀ। ਤੇ 10 ਕੁ ਮਿੰਟ ਦੇ ਵਿੱਚ ਜਿੱਤ ਦੇ ਲੱਡੂ ਜਿਹੜੇ ਆ ਤੁਹਾਨੂੰ ਖਵਾਵਾਂਗੇ ਅਸੀਂ। ਤੇ ਕਿਉਂਕਿ ਵੋਟ ਪਰਸੈਂਟ ਜਿਹੜੀ ਘੱਟ ਸੀ, 50% ਹੀ ਹੋਈ ਸੀਗੀ, ਤੇ ਇਸ ਕਰਕੇ ਜਿਹੜੀ ਆ ਲੀਡ ਵੀ ਜਿਹੜੀ ਆ ਘੱਟ ਆ। ਜੇਕਰ ਇਹੀ 80% ਜਿਵੇਂ ਨਾਰਮਲ ਪੈਂਦੀ ਹੁੰਦੀ ਆ, 75 80 ਹੁੰਦੀ, ਤਾਂ ਇਹ ਲੀਡ ਜਿਹੜੀ ਹੈ ਤਾਂ 20,000 ਤੇ 25,000 ਦੇ ਨੇੜੇ ਤੇੜੇ ਹੋਣੀ ਸੀਗੀ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਭ ਨੂੰ ਦਿਖਾਉਂਦੇ ਹੋ ਸਾਰੀ ਚੀਜ਼। ਤੁਹਾਡੇ ਮਾਧਿਅਮ ਰਾਹੀਂ ਸਾਡੇ ਜਿਹੜੇ ਜੁਝਾਰੂ ਵਲੰਟੀਅਰ ਨੇ, ਸਾਡੀ ਪਾਰਟੀ ਹੈ, ਇਹ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਂਦੀ ਹੈ। ਤੇ ਅੱਜ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਭ ਨੂੰ ਵਧਾਈਆਂ ਦੇਣਾ ਚਾਹੁੰਦੇ ਹਾਂ। ਸਾਡੀ ਸਾਰੀ ਪਾਰਟੀ ਦੇ ਵਲੰਟੀਅਰ ਕਰੀਮ ਸਾਰੀ ਇੱਥੇ ਖੜ੍ਹੀ ਹੈ ਤੇ ਅਸੀਂ ਅੱਜ ਲੱਡੂ ਵੰਡ ਕੇ, ਝੰਡੇ ਲੈ ਕੇ ਆਪਣਾ ਉਹਦਾ ਪ੍ਰਦਰਸ਼ਨ ਕਰ ਰਹੇ ਹਾਂ। ਬਹੁਤ ਬਹੁਤ ਸਾਰੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਤੇ ਇਦਾਂ ਹੀ ਜਿਹੜੀ ਪਾਰਟੀ ਇਦਾਂ ਦੁੱਗਣੀ ਰਾਤ ਚੌਗਣੀ ਮਿਹਨਤ ਕਰਦੀ ਰਹੇ। ਅਸੀਂ ਹਮੇਸ਼ਾ ਹੀ ਆਪਣਾ ਪਸੀਨਾ ਬਹਾਉਣ ਲਈ ਹਮੇਸ਼ਾ ਤਿਆਰ ਹਾਂ ਜੀ, ਤੇ ਨਤੀਜੇ ਜਿਹੜੇ ਇਦਾਂ ਦੇ ਜਦੋਂ ਆਉਂਦੇ ਨੇ ਤਾਂ ਬਹੁਤ ਖੁਸ਼ੀ ਹੁੰਦੀ ਹੈ
ਜੀ। ਵਿਰੋਧੀਆਂ ਨੇ ਬੜਾ ਜ਼ੋਰ ਲਗਾਇਆ ਜੀ, ਉੱਥੇ ਜਾ ਕੇ ਧਰਨੇ ਪ੍ਰਦਰਸ਼ਨ ਵੀ ਕੀਤੇ, ਬਹੁਤ ਜ਼ੋਰ ਲੱਗਿਆ ਜੀ ਉਹਨਾਂ ਦਾ ਵੀ, ਫੇਰ ਵੀ ਨਤੀਜੇ ਨੇ ਜਿਹੜੇ ਉਹ ਚੜ੍ਹਦੀ ਕਲਾ ਵਾਲੇ ਹੀ ਆਏ ਜੀ।
ਨਹੀਂ, ਬਿਲਕੁਲ, ਦੇਖੋ ਵਿਰੋਧੀਆਂ ਦਾ ਕੰਮ ਤਾਂ ਹੈ ਹੀ ਜੀ, ਉਹਨਾਂ ਦਾ ਆਪਣਾ ਕੰਮ ਕਰਨਾ, ਪਰ ਅਸੀਂ ਆਪਣਾ ਕੰਮ ਕੀਤਾ ਜੀ, ਪਾਰਟੀ ਨੇ ਆਪਣਾ ਕੰਮ ਕੀਤਾ। ਸਾਡੇ ਸੀਐਮ ਭਗਵੰਤ ਮਾਨ ਜੀ ਦਿਨ ਰਾਤ ਲੱਗੇ ਰਹੇ ਆ, ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ ਤੇ ਜਿੰਨੇ ਸਾਡੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ, ਅਸੀਂ ਵੱਡੇ ਜਥੇ ਲੈ ਕੇ ਇੱਥੋਂ ਜਾਂਦੇ ਰਹੇ ਹਾਂ ਤੇ ਬਹੁਤ ਮਿਹਨਤ ਕੀਤੀ ਉੱਥੇ ਤੇ ਉਹਦਾ ਫਲ ਵੀ ਮਿਲਿਆ ਬਹੁਤ ਵਧੀਆ
ਜੀ। ਤੇ ਹੁਣ ਆਉਣ ਵਾਲੇ ਟਾਈਮ 'ਚ ਕੀ ਵੱਖਰਾ ਕਰਨ ਜਾ ਰਹੇ ਹੋ ਜੀ, ਕਿਉਂਕਿ ਲੋਕ ਵਿਸ਼ਵਾਸ ਜਤਾ ਰਹੇ ਨੇ, ਲੋਕ ਨਾਲ ਜੁੜ ਰਹੇ ਨੇ, ਆਉਣ ਵਾਲੇ ਟਾਈਮ 'ਚ ਪੰਜਾਬ ਦੇ ਲੋਕਾਂ ਨੂੰ ਕੀ ਤੋਹਫਾ ਮਿਲੂਗਾ ਜੀ? ਕਿਉਂਕਿ ਉਮੀਦਾਂ ਬੜੀਆਂ ਨੇ, ਪੰਚਾਇਤਾਂ ਵਾਲਾ 5-5 ਲੱਖ ਰੁਪਏ ਜੀ ਜਿਹੜਾ ਸਰਬਸੰਮਤੀ ਵਾਲਾ, ਉਹਦੇ ਵੱਲ ਵੀ ਲੋਕਾਂ ਦਾ ਧਿਆਨ ਆ ਕਿ ਉਹ ਵੀ ਜਲਦ ਮਿਲੇ।
ਨਹੀਂ, ਬਿਲਕੁਲ, ਉਹਦਾ ਮਿਲਣ ਜਾ ਰਿਹਾ, ਬੜੀ ਜਲਦ ਮਿਲਣ ਜਾ ਰਿਹਾ ਤੇ ਵੱਡੇ ਲੈਵਲ ਤੇ ਹੁਣ ਕੰਮ ਹੋਣਗੇ ਜੀ, ਕਿਉਂਕਿ ਟਾਈਮ ਥੋੜਾ ਰਹਿ ਗਿਆ ਜੀ ਤੇ ਬਹੁਤ ਵੱਡੇ ਵੱਡੇ ਕੰਮ ਜਿਹੜੇ ਆ ਬੜੀ ਜਲਦੀ ਜਿਹੜੇ ਆ ਹੋਣ ਜਾ ਰਹੇ ਆ ਤੇ ਪੰਜਾਬ ਦਾ ਜਿਹੜਾ ਨਕਸ਼ਾ ਜਿਹੜਾ ਹੈ ਉਹ ਬਦਲੂਗਾ ਬਹੁਤ। ਜਿਹੜੇ ਹੁਣ ਤੱਕ ਕੰਮ ਨਹੀਂ ਹੋਏ, ਇਦਾਂ ਦੇ ਕੰਮ ਹੋ ਚੁੱਕੇ ਨੇ ਪਹਿਲਾਂ ਵੈਸੇ, ਪਰ ਤੇ ਹੋਰ ਬਹੁਤ ਵੱਡੇ ਲੈਵਲ ਦੇ ਉੱਪਰ ਕੰਮ ਜਿਹੜੇ ਆ ਹੋਣ ਜਾ ਰਹੇ ਆ ਤੇ ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ, ਹਰ ਵਰਗ ਦੀ ਗਰੀਬ ਬੰਦੇ ਨੂੰ ਲੈ ਕੇ, ਬਿਜ਼ਨਸਮੈਨ ਬੰਦੇ ਨੂੰ ਲੈ ਕੇ, ਵਪਾਰੀ ਨੂੰ ਲੈ ਕੇ, ਕਿਸਾਨ ਨੂੰ ਲੈ ਕੇ ਹਰ ਤਰੀਕੇ ਦੇ ਕੰਮ ਹੋ ਰਹੇ ਆ ਤੇ ਹੋਣਗੇ, ਬਹੁਤ ਵੱਡੇ ਵੱਡੇ ਕੰਮ ਹੋਣਗੇ। ਤੁਹਾਡੇ ਮਾਧਿਅਮ ਨਾਲ ਉਹ ਵੀ ਦੱਸਾਂਗੇ ਅਸੀਂ
ਜੀ। ਚੇਅਰਮੈਨ ਸਾਹਿਬ, ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਖਾਲਸਾ ਕਿੱਦਾਂ ਦੇਖਦੇ ਹੋ ਜੀ ਫਿਰ ਨਤੀਜਿਆਂ ਨੂੰ?
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਬੜੀ ਮਿਹਨਤ ਕੀਤੀ ਕਹਿੰਦੇ ਜਾ ਕੇ।
ਟਿਵਾਣਾ ਸਾਹਿਬ, ਬਹੁਤ ਖੁਸ਼ੀ ਦਾ ਦਿਨ ਅੱਜ। ਸੋ ਅਸੀਂ ਘਰ ਘਰ ਅਲਖ ਜਗਾਈ। 3 ਸਾਲ ਦੇ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਸੀ, ਅਸੀਂ ਕੰਮਾਂ ਦੇ ਆਧਾਰ ਤੇ ਹੀ ਵੋਟ ਮੰਗੀ ਆ ਵੀ ਸੋ ਲੋਕਾਂ ਨੇ ਫਤਵਾ ਦਿੱਤਾ, 11,000 ਦੀ ਲੀਡ, ਵੱਡੀ ਲੀਡ ਆ।
ਜੀ।
ਸੋ ਥੋੜੀ ਜਿਹੀ ਗਰਮੀ ਕਾਰਨ ਇੱਕ ਛੁੱਟੀਆਂ ਹੋਈਆਂ ਸੀ ਤੇ ਅੱਧੇ ਘਰਾਂ ਨੂੰ ਵਿੱਚ ਜਿੱਥੋਂ ਅਸੀਂ ਘਰੇ ਜਾਂਦੇ ਸੀ ਤਾਲੇ ਲੱਗੇ ਹੋਏ ਸੀ, ਸੋ ਵੋਟ ਪਰਸੈਂਟ ਥੋੜੀ ਘਟ ਗਈ। ਜੇ ਵੋਟ ਹੋਰ ਪੈਂਦੀ ਤਾਂ ਹੋਰ ਵੱਡੀ ਲੀਡ ਹੋ ਜਾਂਦੀ। 90,000 ਪੋਲ ਹੋਈ ਆ ਸਾਰੀ। ਸੋ ਬੜਾ ਖੁਸ਼ੀ ਦਾ ਮਾਹੌਲ ਆ। ਅਸੀਂ ਸਰਕਾਰ ਵੱਲੋਂ 3 ਸਾਲ ਦੇ ਕੀਤੇ ਕੰਮਾਂ ਨੂੰ ਲੈ ਕੇ ਵੋਟ ਲੋਕਾਂ ਨੇ ਪਾਈ ਆ, ਲੋਕ ਸਰਕਾਰ ਤੋਂ ਬਹੁਤ ਖੁਸ਼ ਨੇ।
ਜੀ। ਤੇ ਆਉਣ ਵਾਲੇ ਟਾਈਮ 'ਚ ਕੀ ਕਹੇਂਗੇ ਜੀ, ਕਿੱਦਾਂ ਦੇ ਲੋਕਾਂ ਨੂੰ ਜਿਹੜੇ ਵਿਕਾਸ ਦੇ ਕੰਮ ਨੇ, ਲੋਕ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲਿਜਾਣ ਲਈ ਕਿੱਦਾਂ ਦੇ ਕੰਮ ਹੋਣਗੇ, ਕੀ ਉਮੀਦ ਕਰਨ ਲੋਕ ਅੱਗੇ ਹੁਣ ਆਉਣ?
ਲੋਕ ਜਿਵੇਂ 3 ਸਾਲ ਕੰਮ ਕਰਿਆ ਸੀ, ਇਦਾਂ ਹੀ ਇਹਦੀ ਰਫ਼ਤਾਰ ਅਸੀਂ ਹੁਣ ਡਬਲ ਕਰ ਦੇਣੀ ਆ। ਸੋ ਜਿਹੜਾ ਬੀਬੀਆਂ ਨਾਲ ਵਾਅਦਾ ਕਰਿਆ ਸੀ ਉਹ ਵੀ ਜਲਦੀ ਪੂਰਾ ਹੋਣ ਵਾਲਾ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਆ, 600 ਯੂਨਿਟ ਫ੍ਰੀ, ਜਿਹੜੇ ਆਮ ਮੱਧ ਵਰਗ ਪਰਿਵਾਰ ਨੇ, 70% ਲੋਕਾਂ ਦੇ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਪਹੁੰਚਾਤਾ, ਜਿਹੜਾ ਪਹਿਲਾਂ ਰੌਲਾ ਪਈ ਜਾਂਦਾ ਹੁੰਦਾ ਸੀ ਜਦੋਂ ਜੀਰੀ ਲੱਗਦੀ ਸੀ ਵੀ ਪਾਣੀ ਨਹੀਂ, ਲਾਈਟ ਨਹੀਂ, ਲਾਈਟ 24 ਘੰਟੇ ਮੰਗ ਕਰੀ ਪਈ ਆ। ਸੋ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਆ ਤੇ ਆਉਣ ਵਾਲੇ ਦਿਨਾਂ 'ਚ ਜੋ ਅਸੀਂ ਵਾਅਦੇ ਨਹੀਂ ਵੀ ਕੀਤੇ ਸੀ ਉਹ ਵੀ ਪੂਰੇ ਕਰਾਂਗੇ।
ਸੋ ਰਫ਼ਤਾਰ ਤੇਜ਼ ਕਰਾਂਗੇ।
ਬਹੁਤ ਸਾਰੇ ਲੋਕ ਕਹਿੰਦੇ ਸੀ, ਕਹਿੰਦੇ ਜੀ 1.5 ਸਾਲ ਰਹਿ ਗਿਆ, ਉਹ ਤੋਂ ਬਾਅਦ ਦੇਖਿਓ ਕੀ ਹਾਲਾਤ ਬਣਦੇ ਨੇ, ਕਿੱਦਾਂ ਦਾ ਉਹ ਹੁੰਦਾ ਏ। ਉਹਨਾਂ ਨੂੰ ਕੀ ਕਹੇਂਗੇ ਹੁਣ ਜਿਹੜੇ ਕਹਿੰਦੇ ਸੀ ਕਿ 1.5 ਸਾਲ ਰਹਿ ਗਿਆ, ਸਾਲ ਰਹਿ ਗਿਆ, ਲੋਕਾਂ ਨੇ ਇਹਨਾਂ ਨੂੰ ਦਿਖਾ ਦੇਣਾ ਏ?
ਉਹਨਾਂ ਨੂੰ ਇਹ ਕਹਿ ਦਿਓ ਵੀ 6.5 ਸਾਲ ਤੱਕ ਝਾਕਿਓ ਵੀ ਨਾ। 6.5 ਸਾਲ ਸਾਡੇ ਪਏ ਨੇ, ਅੱਗੇ ਵੀ ਅਸੀਂ ਕੰਮ ਕਰਾਂਗੇ, ਲੋਕਾਂ ਨੇ ਸਾਨੂੰ ਫਿਰ ਫਤਵਾ ਦੇਣਾ। ਸੋ ਆਮ ਆਦਮੀ ਪਾਰਟੀ ਜਿੰਦਾਬਾਦ ਆ, ਜਿੰਦਾਬਾਦ ਰਹੂਗੀ।
ਜੀ, ਸਰਦਾਰ ਗੁਰਦੇਵ ਸਿੰਘ ਦੇਵ ਮਾਨ
ਜਿੰਦਾਬਾਦ।
ਸੋ ਸੈਂਕੀ ਜੀ ਨੇ, ਸੈਂਕੀ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਨਤੀਜਿਆਂ ਨੂੰ? ਢੋਲ ਦੇ ਡੱਗੇ ਤੇ ਜਸ਼ਨ ਮਨਾਏ ਜਾ ਰਹੇ ਨੇ ਜੀ।
ਬਹੁਤ ਖੁਸ਼ੀ ਆ ਜੀ, ਜਦੋਂ ਪਾਰਟੀ ਜਿੱਤਦੀ ਆ ਬਹੁਤ ਚਾਅ ਚੜ੍ਹਦਾ ਜੀ। ਅੱਜ ਬਹੁਤ ਭਾਗਾਂ ਵਾਲਾ ਦਿਨ ਆ, ਸਾਨੂੰ ਬਹੁਤ ਚਾਅ ਹੈ।
ਜੀ, ਤੇ ਅੱਗੇ ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਕੀ ਕਹੇਂਗੇ, ਉਹ ਕਿੱਦਾਂ ਦਾ ਜਿਹੜਾ ਲੋਕ?
ਸਾਨੂੰ ਥੋੜ੍ਹਾ ਸਮਾਂ ਦੇਵੋ, ਭਾਦਸੋਂ ਲਈ ਅਸੀਂ ਵੱਖਰਾ ਕੁਝ ਕਰਕੇ ਦਿਖਾਵਾਂਗੇ। ਲੋਕਾਂ ਵਾਂਗ ਲੁੱਟਾਂਗੇ ਨਹੀਂ, ਇਹ ਵਾਅਦਾ ਹੈ।
ਜੀ ਜੀ, ਧੰਨਵਾਦ।
ਸਵਾਦ ਲਿਆ ਦਾਂਗੇ ਭਾਦਸੋਂ ਨੂੰ, ਥੋੜ੍ਹਾ ਸਮਾਂ ਦੇ ਦਿਓ ਬਸ।
ਜੀ, ਸੋ ਜਸ਼ਨ ਮਨਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੀ ਜਿੱਤ ਦੇ। ਸੋ ਤੁਸੀਂ ਦੇਖ ਰਹੇ ਹੋ ਢੋਲ ਦੇ ਡੱਗੇ ਦੇ ਉੱਤੇ ਡੱਗਾ ਲਾ ਕੇ ਅੱਗੇ ਵਧਿਆ ਜਾ ਰਿਹਾ ਹੈ। ਕਹਿੰਦੇ ਜੀ ਵਿਸ਼ਵਾਸ ਕਰਨ ਲੋਕ, ਆਉਣ ਵਾਲੇ ਟਾਈਮ 'ਚ ਕੁਝ ਵੱਖਰਾ ਕਰਕੇ ਦਿਖਾਵਾਂਗੇ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।
ਤੇ ਮਹਾਰਾਜ ਨੇ ਮੋਰਚਾ ਵੀ ਫਤਿਹ ਕਰਤਾ ਜੀ, ਗੁਜਰਾਤ ਵਾਲਾ ਵੀ ਕਰਤਾ ਤੇ ਲੁਧਿਆਣਾ ਵਾਲਾ ਵੀ ਕਰਤਾ।
ਵਿਰੋਧੀਆਂ ਨੇ ਬੜਾ ਜ਼ੋਰ ਲਗਾਇਆ ਜੀ, ਉੱਥੇ ਜਾ ਕੇ ਧਰਨੇ ਪ੍ਰਦਰਸ਼ਨ ਵੀ ਕੀਤੇ, ਬਹੁਤ ਜ਼ੋਰ ਲੱਗਿਆ ਜੀ ਉਹਨਾਂ ਦਾ ਵੀ, ਫੇਰ ਵੀ ਨਤੀਜੇ ਨੇ ਜਿਹੜੇ ਉਹ ਚੜ੍ਹਦੀ ਕਲਾ ਵਾਲੇ ਹੀ ਆਏ ਜੀ।
ਉਹਨਾਂ ਨੂੰ ਇਹ ਕਹਿ ਦਿਓ ਵੀ 6.5 ਸਾਲ ਤੱਕ ਝਾਕਿਓ ਵੀ ਨਾ। 6.5 ਸਾਲ ਸਾਡੇ ਪਏ ਨੇ, ਅੱਗੇ ਵੀ ਅਸੀਂ ਕੰਮ ਕਰਾਂਗੇ, ਲੋਕਾਂ ਨੇ ਸਾਨੂੰ ਫਿਰ ਫਤਵਾ ਦੇਣਾ। ਸੋ ਆਮ ਆਦਮੀ ਪਾਰਟੀ ਜਿੰਦਾਬਾਦ ਆ, ਜਿੰਦਾਬਾਦ ਰਹੂਗੀ।
ਪੰਜਾਬ ਦਾ ਜਿਹੜਾ ਨਕਸ਼ਾ ਜਿਹੜਾ ਹੈ ਉਹ ਬਦਲੂਗਾ ਬਹੁਤ। ਜਿਹੜੇ ਹੁਣ ਤੱਕ ਕੰਮ ਨਹੀਂ ਹੋਏ, ਇਦਾਂ ਦੇ ਕੰਮ ਹੋ ਚੁੱਕੇ ਨੇ ਪਹਿਲਾਂ ਵੈਸੇ, ਪਰ ਤੇ ਹੋਰ ਬਹੁਤ ਵੱਡੇ ਲੈਵਲ ਦੇ ਉੱਪਰ ਕੰਮ ਜਿਹੜੇ ਆ ਹੋਣ ਜਾ ਰਹੇ ਆ।
ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਸੀ, ਅਸੀਂ ਕੰਮਾਂ ਦੇ ਆਧਾਰ ਤੇ ਹੀ ਵੋਟ ਮੰਗੀ ਆ ਵੀ। ਸੋ ਲੋਕਾਂ ਨੇ ਫਤਵਾ ਦਿੱਤਾ, 11,000 ਦੀ ਲੀਡ, ਵੱਡੀ ਲੀਡ ਆ।